ਤਾਂ ਨਵੀਂ ਜਾਣਕਾਰੀ ਜੁੜੀ ਹੈ ਜੀ ਦਿਲਜੀਤ ਦੋਸਾਂਝ ਨੂੰ ਲੈ ਕੇ। ਸੋਸ਼ਲ ਮੀਡੀਆ ਤੇ ਪੂਰਾ ਘਮਸਾਨ ਜਿਹੜਾ ਪਿਆ ਹੋਇਆ ਹੈ ਕਿ ਦਿਲਜੀਤ ਦੋਸਾਂਝ ਨੂੰ ਬਾਹਰ ਕੱਢਤਾ ਜੀ, ਐਮੀ ਵਿਰਕ ਨੂੰ ਸ਼ਾਮਲ ਕਰ ਲਿਆ ਜੀ। ਜਿੰਨੇ ਵੀ ਦਿਲਜੀਤ ਦੋਸਾਂਝ ਦੇ ਸੀਨ ਆ ਜਿਹੜੇ ਰਿਕਾਰਡ ਕੀਤੇ ਹੈ, ਉਹ ਹਟਾ ਦਿੱਤੇ ਗਏ ਨੇ, ਉਹਦੀ ਥਾਂ ਤੇ ਐਮੀ ਵਿਰਕ ਦੇ ਸੀਨ ਹੈ ਜਿਹੜੇ ਲਏ ਜਾਣਗੇ। ਆਫੀਸ਼ੀਅਲੀ ਕੋਈ ਵੀ ਐਲਾਨ ਜਿਹੜਾ ਨਹੀਂ ਹੋਇਆ। FWICI ਨੇ ਬੇਸ਼ੱਕ ਚਿੱਠੀ ਲਿਖੀ ਹੈ, ਬੇਸ਼ੱਕ ਕਈ ਲੋਕ ਦਿਲਜੀਤ ਦੋਸਾਂਝ ਦੇ ਪਿੱਛੇ ਪਏ ਹੋਏ ਹੈ, ਉਹਦੇ ਆਉਣ ਵਾਲੇ ਪ੍ਰੋਜੈਕਟਾਂ ਨੂੰ ਲੈ ਕੇ, ਉਹਦੇ ਆਉਣ ਵਾਲੇ ਗਾਣਿਆਂ ਨੂੰ ਲੈ ਕੇ ਵੀ ਇਹਨਾਂ ਤੇ ਵੀ ਜੀ ਪਾਬੰਦੀ ਲਾਓ, ਇਹ ਗੱਲਾਂ ਕਰ ਰਹੇ ਹੈ ਸਿਰਫ ਇੱਕ ਇਸ ਫਿਲਮ ਕਰਕੇ। ਇਹਦਾ ਪਿੱਛੇ ਦਾ ਮੋਟਿਵ ਕੀ ਹੈ, ਇਹ ਆਪਾਂ ਨੂੰ ਨਹੀਂ ਪਤਾ। ਦਿਲਜੀਤ ਦੋਸਾਂਝ ਦੀ ਗਲਤੀ ਕੀ ਹੈ, ਇਹ ਆਪਾਂ ਨੂੰ ਪਤਾ ਹੈ। ਉਹ ਬੰਦਾ ਗਲਤ ਹੈ ਹੀ ਨਹੀਂ। ਉਹਨੇ ਕਿਹੜਾ ਫਿਲਮ ਤੇ ਪੈਸੇ ਲਾਏ ਨੇ ਜਾਂ ਉਹਨੇ ਕਿਹੜਾ ਐਕਟਰ, ਹੀਰੋਇਨ ਜੋ ਪਾਕਿਸਤਾਨੀ ਅਦਾਕਾਰ ਹੈ, ਉਹਨੂੰ ਲਿਆ। ਉਹ ਤਾਂ ਬਤੌਰ ਆਪ ਇੱਕ ਐਕਟਰ ਹੈ। ਹਾਲਾਂਕਿ ਇਹ ਫਿਲਮ ਉਦੋਂ ਬਣੀ ਹੈ ਜਦੋਂ ਪਹਿਲਗਾਮ ਵਾਲਾ ਜਿਹੜਾ ਅਟੈਕ ਹੈ ਉਹ ਨਹੀਂ ਹੋਇਆ ਸੀਗਾ। ਤਾਂ ਹੁਣ ਉਹਨਾਂ ਦੇ ਹੱਥ ਵੱਸ ਕੀ ਹੈ? ਫਿਲਮ ਕਿਹੜਾ ਐਵੇਂ ਬਣਦੀ ਹੈ? ਕਰੋੜਾਂ ਰੁਪਈਏ ਲੱਗਦੇ ਹੈ, ਸਖਤ ਮਿਹਨਤ ਲੱਗਦੀ ਹੈ, ਦਿਨ ਰਾਤ ਇੱਕ ਹੁੰਦੀ ਹੈ, ਫੇਰ ਫਿਲਮ ਬਣਦੀ ਹੈ। ਪਹਿਲਗਾਮ ਦਾ ਦੁੱਖ ਹਰ ਕਿਸੇ ਨੂੰ ਹੈ, ਪਰ ਉਤਾਰਿਆ ਜਾ ਰਿਹਾ ਹੈ ਦਿਲਜੀਤ ਦੋਸਾਂਝ ਤੇ। ਆਫੀਸ਼ੀਅਲੀ ਕੋਈ ਵੀ ਜਿਹੜੀ ਅਨਾਉਂਸਮੈਂਟ ਨਹੀਂ ਹੋਈ ਹਾਲੇ ਤੱਕ ਤੇ ਨਾ ਹੀ ਐਮੀ ਵਿਰਕ ਨੇ ਉੱਥੇ ਸ਼ੂਟਿੰਗ ਤੇ ਜੁਆਇਨ ਕੀਤਾ ਹੈ। ਇਹ ਉਸ ਦੀ ਟੀਮ ਵੱਲੋਂ ਇੱਕ ਨਿਊਜ਼ ਚੈਨਲ ਵਾਲਿਆਂ ਨੂੰ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਸਾਨੂੰ ਹਾਲੇ ਤੱਕ ਕਿਸੇ ਦੀ ਕੋਈ ਵੀ ਕਾਲ ਨਹੀਂ ਆਈ। ਤਾਂ ਇਸ ਤੋਂ ਬਾਅਦ ਇੱਕ ਹੋਰ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਐਮੀ ਵਿਰਕ ਨੇ ਇਹ ਫਿਲਮ ਕਰਨ ਲਈ ਮਨਾ ਜਿਹੜਾ ਕਰਤਾ। ਉਹਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਪਹਿਲਾਂ ਇਹ ਦੱਸੋ ਕਿ ਦਿਲਜੀਤ ਦੋਸਾਂਝ ਦੀ ਗਲਤੀ ਹੈ ਜਿਹੜੀ ਕੀ ਹੈ। ਪੰਜਾਬੀ ਫਿਲਮਾਂ ਦੇ ਵਿੱਚ ਐਕਟਿੰਗ ਕਰਨਾ ਸਿਰਫ ਇਹੀ ਐਕਟਰ ਨਹੀਂ ਹੁੰਦਾ, ਇਹਦੇ ਵਿੱਚ ਜ਼ਮੀਰ ਵੀ ਹੁੰਦੀ ਹੈ, ਇਹਦੇ ਵਿੱਚ ਸੱਚ ਦੇ ਰਾਹ ਤੇ ਚੱਲਣਾ ਵੀ ਹੁੰਦਾ, ਬਹੁਤ ਕੁਝ ਹੁੰਦਾ ਹੈ। ਫਿਲਮਾਂ ਦੇ ਵਿੱਚ ਜਾਣਾ ਕੇਵਲ ਐਕਟਿੰਗ ਹੀ ਨਹੀਂ ਹੁੰਦੀ। ਇੱਥੋਂ ਤੱਕ ਐਮੀ ਵਿਰਕ ਨੇ ਆਪਣੇ ਵਿਚਾਰ ਹੈ ਜਿਹੜੇ ਸਾਂਝੇ ਕੀਤੇ ਹੈ। ਤਾਂ ਇਹ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ। ਆਫੀਸ਼ੀਅਲੀ ਆਪਣੇ ਅਕਾਊਂਟ ਦੇ ਉੱਤੇ ਐਮੀ ਵਿਰਕ ਨੇ ਪੋਸਟ ਪਾਈ ਹੈ ਜਾਂ ਨਹੀਂ, ਇਹ ਤਾਂ ਬਾਅਦ ਦੇ ਵਿੱਚ ਕਲੀਅਰ ਹੋ ਜੂ। ਪਰ ਜੋ ਵੀ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਪੋਸਟਾਂ ਆਉਂਦੀਆਂ ਨੇ, ਉਹ ਫੇਕ ਨਹੀਂ ਹੁੰਦੀਆਂ। ਲਗਭਗ 90% ਉਹਨਾਂ 'ਚੋਂ ਸੱਚਾਈ ਹੀ ਜਿਹੜੀ ਹੁੰਦੀ ਹੈ। ਤਾਂ ਆਪਾਂ ਵੀ ਐਮੀ ਵਿਰਕ ਦੀ ਤਾਰੀਫ ਕਰਾਂਗੇ ਕਿ ਪੰਜਾਬੀ ਨੇ ਪੰਜਾਬੀ ਦਾ ਸਾਥ ਦਿੱਤਾ, ਲੱਤਾਂ ਨਹੀਂ ਖਿੱਚੀਆਂ। ਚੰਗੀ ਸੋਚ ਵਾਲਾ ਐਮੀ ਵਿਰਕ, ਪਰਮਾਤਮਾ ਨੇ ਦਿੱਤਾ ਸਭ ਕੁਝ ਹੈ। ਇੱਕ ਫਿਲਮ ਗਈ, 10 ਹੋਰ ਆ ਜਾਣਗੀਆਂ। ਪੰਜਾਬੀ ਤੁਹਾਡੇ ਨਾਲ ਨੇ। ਹਰ ਕੋਈ ਐਮੀ ਵਿਰਕ ਦੀ ਤਾਰੀਫ ਜਿਹੜੀ ਕਰ ਰਿਹਾ ਵੀ ਚੰਗਾ ਕੀਤਾ। ਜੇ ਅੱਜ ਉਹ ਇਹ ਫਿਲਮ 'ਚ ਵਗ ਜਾਂਦਾ, ਕੱਲ੍ਹ ਨੂੰ ਉਹ ਕਿਸੇ ਹੋਰ ਸਿੰਗਰ ਨਾਲ ਇੱਦਾਂ ਵਰਤਾਰਾ ਕਰ ਦੇਣਾ ਸੀ। ਤਾਂ ਸਬਕ ਸਿਖਾਉਣਾ ਜ਼ਰੂਰੀ ਹੈ। ਹਾਂ, ਜੇਕਰ ਕਿਸੇ ਬੰਦੇ ਦੀ ਗਲਤੀ ਹੈਗੀ ਹੈ ਤਾਂ ਉਹਦਾ ਜ਼ਰੂਰ ਵਿਰੋਧ ਕਰੋ, ਪਰ ਜੇ ਉਹਦੀ ਗਲਤੀ ਹੈ ਹੀ ਨਹੀਂ ਤਾਂ ਫਿਰ ਵਿਰੋਧ ਕਿਸ ਗੱਲ ਦਾ?
ਬੜੇ ਹੈਗੇ ਨੇ ਜਿਹੜੇ ਲੱਤਾਂ ਖਿੱਚੀ ਜਾਂਦੇ ਨੇ, ਤਾਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਦਿਲਜੀਤ ਦੋਸਾਂਝ ਦੇ ਪੱਖ ਵਿੱਚ ਨੇ। ਸੋ ਲੋਕਾਂ ਨੂੰ ਸਭ ਸੱਚ ਪਤਾ ਹੁੰਦਾ ਹੈ, ਕੌਣ ਸਹੀ ਹੈ, ਕੌਣ ਗਲਤ ਹੈ। ਤਾਂ ਫਿਰ ਹੁਣ ਲੋਕ ਵੀਡੀਓਜ਼ ਪਾ ਕੇ ਆਪਣੀ ਪ੍ਰਤੀਕਿਰਿਆਵਾਂ ਦੇ ਰਹੇ ਨੇ, ਦਿਲਜੀਤ ਦੋਸਾਂਝ ਦਾ ਸਾਥ ਦੇ ਰਹੇ ਨੇ। ਪੰਜਾਬੀ ਆ ਗਏ ਓਏ ਇਹ ਲਿਖ ਕੇ ਰੀਲਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਰੀਲਾਂ ਵਾਇਰਲ ਹੋਣਗੀਆਂ। ਤੇ ਇਹ ਫਿਲਮ ਵੀ ਜਿਹੜੀ 100% ਇਹ ਹੁਣ ਇਹ ਲੱਗਦਾ ਵੀ ਸਿਰੇ ਹੈ ਜਿਹੜੀ ਚੜ੍ਹਨੀ ਹੈ। ਜੇ ਦਿਲਜੀਤ ਦੋਸਾਂਝ ਨੂੰ ਬਾਹਰ ਕੱਢ ਦਿੱਤਾ ਗਿਆ ਤਾਂ ਇਹ ਫਿਲਮ ਫਲੋਪ ਹੋਊਗੀ, ਕਿਉਂਕਿ ਬਿਨਾਂ ਕਿਸੇ ਗਲਤੀ ਤੋਂ ਇੱਕ ਐਕਟਰ ਦੀ ਜਿਹੜੀ ਬੇਇੱਜ਼ਤੀ ਕਰਨੀ, ਉਹਨੂੰ ਫਿਲਮ 'ਚੋਂ ਬਾਹਰ ਕੱਢਣਾ, ਪਹਿਲਾਂ ਸੀਨ ਲੈ ਲਏ ਜਾਂਦੇ ਹੈ, ਫਿਰ ਇਹ ਸੋਚਣਾ ਵੀ ਇਹਦੇ ਕਰਕੇ ਤਾਂ ਅਕਸ ਪੈ ਜੂ ਇਸ ਫਿਲਮ 'ਤੇ, ਤਾਂ ਇਹ ਮਾੜੀ ਗੱਲ ਹੈ। ਫਿਲਮਾਂ ਤਾਂ ਐਕਟਰਾਂ ਨੂੰ ਮਿਲਦੀਆਂ ਰਹਿੰਦੀਆਂ ਨੇ, ਬੰਦੇ 'ਚ ਕਲਾ ਹੈਗੀ ਹੈ ਤਾਂ ਉਹਨੂੰ 10 ਫਿਲਮਾਂ ਹੋਰ ਮਿਲ ਜਾਣਗੀਆਂ, ਬੰਦੇ ਕੋਲੇ ਕਲਮ ਹੈਗੀ ਹੈ ਉਹ ਗਾਣੇ ਵੀ ਗਾ ਲੂ, ਬੰਦੇ ਨਾਲ ਲੋਕ ਵੀ ਜੁੜੇ ਹੋਏ ਨੇ, ਉਹ ਨਹੀਂ ਡਿੱਗਦਾ। ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ, ਜਦੋਂ ਬਾਂਹ ਪਰਮਾਤਮਾ ਫੜ ਕੇ ਰੱਖਦਾ ਤਾਂ ਬਾਲ ਵਿੰਗਾ ਨਹੀਂ ਹੁੰਦਾ। ਬਾਕੀ ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਜ਼ਰੀਏ ਰੱਖ ਸਕਦੇ ਹੋ।